ਆਪਾਂ ਜੀ ਕੀ ਆ ਵੀ ਰਾਤ ਮਰੀ ਨੇਰੀ ਆਇਆ ਤੇ ਤਾਰੇ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਜੋ 샤ਟ ਹੋਈ ਮੜੀ ਤੇ ਤਾਰ ਥੱਲੇ ਲੇਪੀ ਆ ਉਹ ਜੋ ਸਾਨੂੰ ਬਾਹਰੋਂ ਫੋਨ ਆਇਆ ਨਿਆਣੇ ਨੇ ਵੇਖਿਆ ਨਹੀਂ ਜੂਂ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੋਈ ਕਣਕ ਨੂੰ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਭਵਾਕਾ ਨਿਕਲਿਆ ਇਹ ਜਾ ਕੇ ਭੱਜ ਕੇ ਬਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਬੱਚੀ ਵਾਲੀ ਉੱਤੇ ਜਾ ਕੇ ਚੜ ਗਿਆ ਜੋ ਮੇਰੇ ਭਾਜੀ ਜੋ ਵੀ ਸਾਰੇ ਬਿਜਲੀ ਵਿਭਾਗੀਆਂ ਜੋ ਵੀ ਐਸੇ ਬੱਤੀਆਂ ਨੂੰ ਜੋ ਮੇਰੇ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੇਰੇ 40 50 ਸਾਲ ਹੋ ਗਏ ਗਲੀਆਂ ਤਾਰਾਂ ਪਿੱਛੇ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਨੇਰੇ ਜੋੜ ਹੀ ਜੋੜ ਉੱਤੇ ਗਲੀਆਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਕਾਫ ਹੋਣਾ ਚਾਹੀਦਾ ਥਾਣੇ ਸਾਹਿਬ ਨੇ ਤੇ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਘਮਰਾ ਮੁਰ ਸੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਤੋ ਗਾਮੜਾ ਮੋੜ ਕਾਮਰੋ ਚੜ੍ਹਨਾ ਕਰਨ ਸਰਦਾਰ ਗੁਰਵਿੰਦਰ ਸਿੰਘ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਕੀ ਫਤਿਹ ਤੇ ਬੜੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਤ ਸਿੰਘ ਦਾ ਲੜਕਾ ਸੀਗਾ ਜੀ ਇਕੱਲਾ ਕੱਲਾ ਕਾਕਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਲਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂ માં ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ 5 ਸਾਲ ਤੱਕਰ ਕੋ 10 ਸਾਲ ਤੱਕਰ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਕੋਸ਼ ਦੀ ਆ ਜਿੰਮੇਵਾਰ ਹੁੰਦਾ ਵਾ ਪਿੰਡ ਦਾ ਚਾ ਇਲਾਕੇ ਦਾ ਇਹ ਜੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ ਬਾਈ ਗੁਪਤੀ ਕਾਕਾ ਧਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਪੜ੍ਹ ਪੜਾਅ ਤੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਕੰਬੇ ਤੇ ਤਨਖਾਹਾਂ ਵਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਇਹ ਨਿਗਹਿਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਬਲੌਰ ਕਰਨੀ ਚਾਹੀਦੀ ਆ ਤੇ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਹਿਕਮੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਇਕੱਲਾ ਇਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਐ ਤੇ ਜਿਹੜੀ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਮਾ ਆਪਣਾ ਨਾਮ ਦਲਬਾਗ ਸਿੰਘ ਆ ਜੀ। ਜਿੰਨੇ ਮੁੰਡੇ ਦਾ ਨਾਮ ਕੀ ਜਰਾ ਜੀ ਮੌਜੂਦ ਹਰ ਬਖਸ਼ਾ ਕਿੰਨੇ ਕੁ ਉਮਰ ਦੀ ਐ ਇਹਦੀ ਉਮਰ ਹੈਗੀ 24 ਸਾਲ ਜੀ। ਕੀ ਮਸਲਾ ਕੀ ਆਇਆ ਹੋਣਾ? ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ 2 ਤੇ ਤਾਰਾ ਵਾਂ ਲਾਈਨ ਵੱਧੀ ਆ। ਉਹ ਜਿਹੜੀਆਂ ਢਿਲੀਆਂ ਤਾਰਾਂ ਐ ਤਾਰਾਂ ਦੇ ਪੱਲੇ ਕੱਕ ਨਹੀਂ ਉਹ ਜਦੋਂ ਹਵਾ ਨਾਲ ਲੱਗਾ ਇੱਕ ਦੂਜੇ ਨਾਲ ਟਕਰਾਈਆਂ ਆ। ਉਹ ਇੱਕ ਤਾਰ ਜਿਹੜੀ ਉਹ ਚੜਕੇ ਤੇ ਨਾਲ ਤੰਗੀ ਗਈ ਆ ਉਹ ਸਾਡੀ ਕਨਕੜ ਚ ਲੱਗ ਗਈ ਆ ਅੱਗ ਇੱਕੇ ਦਮ ਜਨੂੰ ਪੰਭਾਕਾ ਜਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋ ਵੀ ਤੁਹਾਡੀ ਕਨਕਣ ਨੂੰ ਅੱਗ ਲੱਗ ਗਈ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸੇ-ਪਾਸੇ ਨਹੀਂ ਗਾ ਵੇਖਿਆ ਤਾਰ ਦੇ ਪੀ ਥੱਲੇ ਉਹ ਤਾਰ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਪਰ ਕਿਉਂਨੇ ਨਿਕਲ ਹੀ ਨਹੀਂ ਦਿੱਤਾ ਕਿੰਨੋ ਜਿਵੇਂ ਵਾਰ ਕਰਨ ਉਹ ਮੰਨਦੇ ਜਿੰਮੇਵਾਰ ਤੇ ਜੀ ਵੇਖੋ ਤਾਰਾ ਉਹ ਹੀ ਆ ਪ੍ਰਾਣੀਆਂ ਤੇ ਘਰ 1 2 3 3 ਬਣ ਗਏ ਆ ਤੇ ਤਿੰਨਾ ਘਰਾਂ 'ਚ AC ਲੱਗ ਗਿਆ ਤਾਰਾ ਉਹ ਹੀ ਆ ਤਾਰਾ ਕਿਸੇ ਕੰਮ ਦੀਆਂ ਨਹੀਂ ਤਾਰਾ ਬਿਲਕੁਲ ਮਾਰੀਆਂ ਵਾ ਤੇ ਬਹੁਤ ਕਰਗਜ਼ਾਰੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮਾਂਬੀਲੀ ਬੋਰ ਦੀ ਨਿਗਹਿਲੀ ਆ ਜੀ ਤਾਰਾ ਤੂਰਾ ਬਿਲਕੁਲ ਲੱਗੀਆਂ ਲੱਗੀਆਂ ਸਾਡੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੀ ਦੋ ਤਾਰਾਂ ਵਾ ਸਰ ਮੰਗ啊 ਇਹੋ ਕਰਦੇ ਆ ਵੀ ਸਾਡੇ ਨਾਲ ਤੋਂ ਜਿਹੜਾ ਪਾਣਾ ਵਾਪਰ ਗਿਆ ਵਾਪਰ ਗਿਆ ਵਾ ਗਾਂ ਕਿਸੇ ਦਾ ਨਾਮ ਵਾਪਰੇ ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜਿਆਦੇ ਮੋਤੀਆਂ ਜਿਤਨਾ ਕੇਵਲਾ ਪਈਆਂ ਲਾ ਕੇ ਇਹ ਪਾਈਆਂ ਜਾਣ ਲੱਗ ਲੱਗੇ ਘਰਾਂ ਦੇ ਜੇ ਇਹ ਨਹੀਂ ਪੌਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾਮ ਵਾਪਰੇ ਕਿਸੇ ਭਾਈ ਭੈਣ ਭਰਾ ਦਾ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਤੇ ਜਿਹੜਾ ਲੱਗਿਆ ਵਾ ਲੱਗਿਆ ਥੋੜੇ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ। ਦੁਵਾਰ ਵਾਲਿਆਂ ਦਾ ਦੋਸ਼ ਆ ਕਿ ਜਿਹੜੀ ਮੌਤ ਹੋਈ ਹੈ ਬਿੱਲੀ ਦੀ ਲਗੇਲੀ ਕਾਰਨ ਹੋਈ ਹੈ ਤੇ ਕੀ ਮਸਲਾ ਖੜਾਈ? ਮਸਲਾ ਭਾਈ ਤਾਰਾਂ ਵਿੱਚ ਬਿਜ ਬੱਤੀ ਚਲਦੀ ਹੈ ਵੀ। ਹਨੇਰੀ ਆਈ ਕਰਕੇ ਤਾਰ ਟੁੱਟ ਗਈ ਜਾ। ਪਰ ਵਾਲਿਆਂ ਦਾ ਦੋਸ਼ ਆ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਜਾ ਤੇ ਜਿੱਦ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਆ। ਹਾਂਜੀ। ਇਹ ਬੱਤੀ ਹੁਣ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ। ਹਾਂ ਮੈਂ ਨੇਰੀ ਜੜਗੀ ਵੀ ਟਰਾਈ ਲੈ ਲਈਏ ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਬੱਜਣੀ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚਲ ਜਾਨ ਬੱਜ ਜੰਦੀ ਵਿਚਾਰੇ ਦੀ ਇਹ ਤਾਂ ਬੰਦੇ ਜੀ ਬਿਜਲੀ ਵਾਲੇ ਦੀ ਵਕਤ ਨਗੇਲੀ ਆ ਕਿ ਟਰਾਈ ਲਈ ਇਹਦੇ ਉਹਦੇ ਕਰਕੇ ਮੌਤ ਹੋ ਗਈ ਉਹ ਤਾਂ ਫੇਰੇ ਹੀ ਗੱਲ ਜੀ ਭਾਈ ਬਿਲੀ ਵਾਲੇ ਦੇ ਨਗੇਲੀ ਹੈ ਨਾ ਟਰਾਈ ਉਹ ਨਾਲ ਨੇਰੀ ਜੜੀ ਕਰਕੇ ਟਰਾਈ ਲੈ ਲਈ ਨਾ ਹਾਂਜੀ ਕਿੰਨਾ ਨੇ ਲੇਟ ਰਾਜ ਜੀ ਬਿਲੀ ਵਾਲਿਆਂ ਬਿਲੀ ਬੋਲ ਕੌਣ ਟੂਟੀ ਬੱਸ ਕੌਣ ਹਿੱਤੇ ਹਾਂਜੀ ਘੰਟਾ ਹਾਂਜੀ ਜੰਟਾ ਸਿੰਘ ਇਕ ਜਿਸ ਤਰ੍ਹਾਂ ਕੀ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਹੀ ਰੱਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਹੋ ਕਰਦੇ ਆਂ ਜੀ ਕੰਮ ਕਰੀਂਦੇ ਜੀ ਆ ਤੁਸੀਂ ਦੋ ਆ ਡੀਲੀ ਕਰਾ ਹਾਂਜੀ ਜੀ ਨਾ ਨਾ ਕਿੰਨੇ ਮੱਗਾਂ ਸੇ ਕਿਤੇ ਕਮੈਂ ਸਾਈ ਸਾਈ ਤੇ ਡਾ ਵੱਡਾ ਪੈਂਡਾ ਦੇ ਇੱਥੇ ਕੋਈ ਮੁਲਾਜ਼ਮ ਹੋਣੀ ਕੋਈ ਆ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉਣ ਹੀ ਦੇ ਦੋ ਬੰਦੇ ਆਏ ਹਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਬਿਚਾਰੇ ਅੱਛਾ ਹੈ ਹਾਂਜੀ ਉਹ ਪ੍ਰਾਈਵੇਟ ਕੇ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆ ਓਏ ਅਹੀਂ ਲਾ ਲੈਉਨੇ ਆ ਨਾਲ ਆਹੀਂ ਕੰਮ ਤਾਂ ਲਈਦਾ ਨਾਲ ਹਾਂਜੀ ਅਹੀਂ ਲਾਉਨੇ ਕੰਮ ਦੇ ਨਾਲ ਉਹਨੂੰ ਮੋੜਿਆ ਨੂੰ ਕਿੰਨੇ ਪੈਸੇ ਦੇਦੇ ਇਹਨੂੰ ਹਾਂਜੀ ਪੈਸੇ ਕਾਦੇ ਦੇਨੇ ਉਹਨੂੰ ਅੱਛਾ 2-300 ਰੁਪਏ 200 ਦੇਈ ਦਾ 300 ਦੇਈ ਦਾ ਕਰੇ ਅੱਜ ਤੂੰ ਆਪਨੇ ਕੰਮ ਕਰਦੇ ਕਰੀਦਾ ਕੰਮ ਦੇ ਮੰਨ ਲਓ ਕਿ ਜੇ ਜਿੱਦਾਂ ਪ੍ਰਾਈਵੇਟ ਆਏ ਜਿੱਦਾਂ 100-200 ਰੁਪਏ ਲੈ ਕੇ ਤੁਸੀਂ ਇਹਨਾਂ ਨੂੰ ਲੈ ਹੁੰਦੇ ਜੇ ਨਾਲ ਹਾਂਜੀ ਇਹ ਇਤਰਾ ਕੋਈ ਗੱਲਬਾਤ ਹੋ ਜਿਹਦੇ ਉਹ ਜਨਵਾਰ ਕੋ ਹੁੰਦਾ ਬੰਦੇ ਥੋੜੇ ਆ ਸਟਾਫ ਨਹੀਂ ਹੈਗਾ ਜੀ ਸਟਾਫ ਨਹੀਂ ਹੈਗਾ ਸਟਾਫ ਨਹੀਂ ਗਿਆ ਕੱਲਾ ਹੀ ਮੈਨਾਂਗਾ ਹਾਂਜੀ